ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ ਦੀ ਡਾਇਮੰਡ ਜੁਬਲੀ ਸਮਾਰੋਹ ਤੇ ਪੰਜਾਬ ਦੇ ਗਵਰਨਰ ਕਟਾਰੀਆ ਵੱਲੋਂ ਜੰਗੀ ਪਿੰਡ ਆਸਲ ਉਤਾੜ 'ਚ ਵਾਰ ਮੈਮੋਰੀਅਲ ਦਾ ਉਦਘਾਟਨ ਕੀਤਾ ਗਿਆ। ਬਵੰਜਾ ਕੋਰ ਗੋਲਡਨ ਐਰੋ ਡਿਵੀਜ਼ਨ ਨੇ ਤੀਹ ਸਤੰਬਰ ਵੀਹ ਸੌ ਪੱਚੀ ਨੂੰ ਪੰਜਾਬ ਦੇ ਆਸਲ ਉਤਾੜ ਵਿਖੇ ਪੂਰੇ ਸਨਮਾਨ ਅਤੇ ਸ਼ਾਨ ਨਾਲ ਉੱਨੀ ਸੌ ਪੈਂਹਠ ਦੇ ਭਾਰਤ ਪਾਕਿਸਤਾਨ ਯੁੱਧ ਦੀ ਡਾਇਮੰਡ ਜੁਬਲੀ ਮਨਾਈ। ਪੈਟਨ ਟੈਂਕਾਂ ਦੇ ਕਬਰਸਤਾਨ ਵਜੋਂ ਜਾਣਿਆ ਜਾਂਦਾ ਇਹ ਇਤਿਹਾਸਕ ਜੰਗੀ ਮੈਦਾਨ ਇੱਕ ਵਾਰ ਫਿਰ ਰਾਸ਼ਟਰੀ ਯਾਦ ਅਤੇ ਮਾਣ ਦਾ ਕੇਂਦਰ ਬਣ ਗਿਆ। ਪੰਜਾਬ ਦੇ ਮਾਣਯੋਗ ਰਾਜਪਾਲ ਨੇ ਇਸ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸੀਨੀਅਰ ਫੌਜੀ ਅਧਿਕਾਰੀ, ਯੁੱਧ ਦੇ ਸਾਬਕਾ ਸੈਨਿਕ, ਬਹਾਦਰ ਔਰਤਾਂ, ਪ੍ਰਸ਼ਾਸਨ, ਪਤਵੰਤੇ, ਵਿਦਿਆਰਥੀ, ਵੱਡੀ ਗਿਣਤੀ ਵਿੱਚ ਸਥਾਨਕ ਨਾਗਰਿਕ ਇਸ ਮੌਕੇ ਹਾਜ਼ਰ ਸਨ। ਇਸ ਸਮਾਗਮ ਵਿੱਚ ਉਹਨਾਂ ਬਹਾਦਰ ਸੈਨਿਕਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ, ਜਿਨ੍ਹਾਂ ਦੀ ਅਟੱਲ ਹਿੰਮਤ ਅਤੇ ਮਿਹਨਤ ਦੇ ਨਾਲ ਆਸਲ ਉਤਾੜ ਅਤੇ ਬਰਕੀ ਦੀਆਂ ਲੜਾਈਆਂ ਵਿੱਚ ਸਰਉੱਚਾ ਕੁਰਬਾਨੀਆਂ ਨੇ ਉੱਨੀ ਸੌ ਪੈਂਹਠ ਦੀ ਜੰਗ ਦਾ ਰੁਖ ਬਦਲ ਦਿੱਤਾ ਅਤੇ ਭਾਰਤ ਦੀ ਜਿੱਤ ਵੱਲ ਲੈ ਗਏ। ਕੰਪਨੀ ਕੁਆਟਰ ਮਾਸਟਰ ਹਵਾਲਦਾਰ ਅਬਦੁਲ ਹਮੀਦ ਪਰਮਵੀਰ ਚੱਕਰ ਨੂੰ ਵਿਸ਼ੇਸ਼ ਸ਼ਰਧਾਂਜਲੀ ਭੇਟ ਕੀਤੀ ਗਈ, ਜਿਨ੍ਹਾਂ ਦੀ ਬੇਮਿਸਾਲ ਬਹਾਦਰੀ ਅਤੇ ਹਿੰਮਤ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੀ ਰਹੇਗੀ। ਆਪਣੇ ਸੰਬੋਧਨ ਵਿੱਚ ਮਾਣਯੋਗ ਰਾਜਪਾਲ ਨੇ ਭਾਰਤੀ ਫੌਜ ਪ੍ਰਤੀ ਆਪਣੀ ਡੂੰਘੀ ਸ਼ੁਕਰਗੁਜ਼ਾਰੀ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਫੌਜ ਨੇ ਨਾ ਸਿਰਫ ਦੇਸ਼ ਦੀ ਪ੍ਰਭੂਸੱਤਾ ਦੀ ਰੱਖਿਆ ਕੀਤੀ ਹੈ, ਸਗੋਂ ਭਾਰਤ ਦੀ ਸ਼ਾਨਦਾਰ ਵਿਰਾਸਤ ਨੂੰ ਵੀ ਸੁਰੱਖਿਅਤ ਰੱਖਿਆ ਹੈ। ਉਹਨਾਂ ਨੇ ਪੁਰਾਲੇਖ ਕਮ ਅਜਾਇਬ ਘਰ ਅਤੇ ਹਮੀਦ ਗੈਲਰੀ ਦਾ ਉਦਘਾਟਨ ਕੀਤਾ, ਇੱਕ ਅਜਿਹਾ ਕਦਮ ਦੱਸਿਆ ਜੋ ਉੱਨੀ ਸੌ ਪੈਂਹਠ ਦੀ ਬਹਾਦਰੀ ਨੂੰ ਅਮਰ ਕਰਦਾ ਹੈ ਅਤੇ ਕਿਹਾ ਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਸਿੱਖਿਆ ਅਤੇ ਪ੍ਰੇਰਣਾ ਦਾ ਸਰੋਤ ਬਣੇਗਾ। ਉਹਨਾਂ ਨੇ ਸਰਹੱਦੀ ਸੈਰ ਸਪਾਟੇ ਨੂੰ ਉਤਸ਼ਾਹਤ ਕਰਨ ਅਤੇ ਨਾਗਰਿਕਾਂ ਨੂੰ ਨਾਇਕਾਂ ਦੀ ਧਰਤੀ ਨਾਲ ਜੋੜਨ ਵਿੱਚ ਉਹਨਾਂ ਦੀ ਪਹਿਲਕਦਮੀ ਲਈ ਫੌਜ ਅਤੇ Indian National Trust for Art and Culture Heritage Institute ਦੀ ਵੀ ਸ਼ਲਾਘਾ ਕੀਤੀ। ਮਾਣਯੋਗ ਰਾਜਪਾਲ ਨੇ ਇਹ ਵੀ ਜ਼ੋਰ ਦਿੱਤਾ ਕਿ ਪੂਰਾ ਦੇਸ਼ ਭਾਰਤੀ ਫੌਜ ਤੇ ਹਰ ਚੇਤਾਵਨੀ ਦਾ ਸਾਹਮਣਾ ਕਰਨ ਲਈ ਭਰੋਸਾ ਰੱਖਦਾ ਹੈ, ਭਾਵੇਂ ਉਹ ਰਵਾਇਤੀ ਹੋਵੇ ਜਾਂ ਨਵੀਂ। ਉਹਨਾਂ ਕਿਹਾ ਕਿ ਜਿਵੇਂ-ਜਿਵੇਂ ਭਾਰਤ ਅੰਮ੍ਰਿਤ ਕਾਲ ਵੱਲ ਵਧਦਾ ਹੈ, ਫੌਜ ਰਾਸ਼ਟਰੀ ਸੁਰੱਖਿਆ ਦੀ ਰੀੜ੍ਹ ਦੀ ਹੱਡੀ ਬਣੀ ਰਹੇਗੀ, ਏਕਤਾ ਨੂੰ ਮਜ਼ਬੂਤ ਕਰੇਗੀ ਅਤੇ ਨੌਜਵਾਨਾਂ ਨੂੰ ਹਿੰਮਤ, ਅਨੁਸ਼ਾਸਨ ਅਤੇ ਇਮਾਨਦਾਰੀ ਨਾਲ ਦੇਸ਼ ਦੀ ਸੇਵਾ ਕਰਨ ਲਈ ਪ੍ਰੇਰਿਤ ਕਰੇਗੀ। ਸਮਾਰੋਹ ਦੌਰਾਨ ਲੈਫਟੀਨੈਂਟ ਜਨਰਲ ਮਨੋਜ ਕੁਮਾਰ ਕਟਿਆਰ, P V S M, U V I F S M, A V S M, general ਅਫਸਰ ਕਮਾਂਡੈਂਟ ਇਨ ਚੀਫ ਪੱਛਮੀ ਕਮਾਂਡ ਨੇ ਜੰਗੀ ਯਾਦਗਾਰ ਵਿੱਚ ਬਹੱਤਰ ਫੁੱਟ ਉੱਚਾ ਰਾਸ਼ਟਰੀ ਝੰਡੇ ਦਾ ਉਦਘਾਟਨ ਕੀਤਾ। ਇਸ ਤੋਂ ਬਾਅਦ ਮਾਨਯੋਗ ਰਾਜਪਾਲ ਨੇ ਪੁਰਾਲੇਖ ਕਮ ਅਜਾਇਬ ਘਰ ਦਾ ਉਦਘਾਟਨ ਕੀਤਾ, ਜੋ ਉੱਨੀ ਸੌ ਪੈਂਹਠ ਦੇ ਯੁੱਧ ਦੇ ਇਤਿਹਾਸ, ਕਲਾਕ੍ਰਿਤੀ ਅਤੇ ਬਹਾਦਰੀ ਦੀਆਂ ਕਹਾਣੀਆਂ ਨੂੰ ਸੁਰੱਖਿਅਤ ਰੱਖੇਗਾ। ਹਮੀਦ ਗੈਲਰੀ ਨੂੰ ਵੀ ਰਾਸ਼ਟਰ ਨੂੰ ਸਮਰਪਿਤ ਕੀਤਾ ਗਿਆ, ਜੋ ਜੋ ਸੀ ਕਿਊ ਐਮ ਐਚ ਅਬਦੁਲ ਹਮੀਦ ਪੀ ਵੀ ਸੀ ਦੀ ਬਹਾਦਰੀ ਦੀ ਗਾਥਾ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਵੇਗਾ। ਇਸ ਤੋਂ ਇਲਾਵਾ ਯੁੱਧ ਦੇ ਨਾਇਕ ਬਹਾਦਰ ਔਰਤਾਂ ਨੂੰ ਉਹਨਾਂ ਦੇ ਬਲੀਦਾਨ ਅਤੇ ਯੋਗਦਾਨ ਲਈ ਸਨਮਾਨਿਤ ਕੀਤਾ ਗਿਆ। ਉੱਤਰ ਪ੍ਰਦੇਸ਼ ਵਿੱਚ ਆਯੋਜਿਤ ਇਸ ਡਾਇਮੰਡ ਜੁਬਲੀ ਨੇ ਭਾਰਤੀ ਫੌਜ ਅਤੇ ਭਾਰਤ ਦੇ ਲੋਕਾਂ ਵਿਚਕਾਰ ਅਟੁੱਟ ਬੰਧਨ ਨੂੰ ਹੋਰ ਮਜ਼ਬੂਤ ਕੀਤਾ। ਬਹਾਦਰੀ ਅਤੇ ਸ਼ਹਾਦਤ ਦੀ ਇਸ ਧਰਤੀ ਤੇ ਆਯੋਜਿਤ ਇਹ ਸਮਾਰੋਹ ਕੁਰਬਾਨੀਆਂ ਦੀ ਯਾਦ, ਫੌਜੀ ਪਰੰਪਰਾ ਦੇ ਜਸ਼ਨ ਅਤੇ ਭਵਿੱਖ ਲਈ ਸੰਕਲਪ ਦਾ ਪ੍ਰਤੀਕ ਬਣ ਗਿਆ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਚੌਕਸੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਅਤੇ ਇਸ ਮੌਕੇ ਤੇ ਹਾਜ਼ਰ ਸਨ ਡੀਆਈਜੀ ਫਿਰੋਜ਼ਪੁਰ ਹਰਮਨਵੀਰ ਸਿੰਘ ਗਿੱਲ, ਡੀਸੀ ਤਰਨਤਾਰਨ ਸ਼੍ਰੀ ਰਾਹੁਲ ਕੁਮਾਰ, ਐਸਐਸਪੀ ਤਰਨਤਾਰਨ ਰਵਜੋਤ ਕੌਰ ਗਰੇਵਾਲ ਆਈਪੀਐਸ, ਹੈੱਡਕੁਆਟਰ ਤਰਨਤਾਰਨ ਸ਼੍ਰੀ ਅਜੇ ਰਾਜ ਸਿੰਘ ਪੀਪੀਐਸ, ਡੀਐਸਪੀ ਰਿਪੂ ਤਪਨ, ਡੀਐਸਪੀ ਪੱਟੀ ਨਵਕੇਸ਼ ਸੈਣੀ, sub division Bhikhiwind DSP Preet Inder Singh, SHO ਖੇਮਕਰਨ ਬਲਵੀਰ ਸਿੰਘ, ਐਸਐਚਓ ਵਲਟੋਹਾ ਗੁਰਮੁਖ ਸਿੰਘ। ਇਹਨਾਂ ਤੋਂ ਇਲਾਵਾ ਐਸਐਚਓ ਭਿੱਖੀਵਿੰਡ ਖਾਲੜਾ ਕੱਚਾ ਪੱਕਾ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Pendu DoorDarshan, ਦਵਿੰਦਰ ਸਹੋਤਾ ਤੇ ਸੁਖਦੇਵ ਆਸਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਸਿੱਧਾ ਸਲਾਮੀ ਤਿਗਾ ਸਲਾਮੀ ਸਸ। ਸਸ।
ਹਾਂਜੀ ਸਰ, ਅੱਜ ਜਿਸ ਤਰ੍ਹਾਂ ਸ਼੍ਰੀ ਅਬਦੁਲ ਹਮੀਦ ਜੀ ਦਾ ਅ, ਸ਼ਹੀਦੀ ਮੇਲਾ ਮਨਾਇਆ ਜਾ ਰਿਹਾ ਤੇ ਇਸ ਵਿੱਚ ਜਿਹੜੇ ਅ, ਸਾਡੇ ਇੰਡੀਆ ਦੇ ਗਵਰਨਰ ਸਾਹਿਬ ਪਹੁੰਚੇ ਆ, ਤੇ ਕਿਸ ਤਰ੍ਹਾਂ ਦੇ ਜਿਹੜਾ ਪੁਲਿਸ ਦੇ ਪ੍ਰਬੰਧ ਕੀਤੇ ਗਏ?
ਦੇਖੋ, ਅ, ਮਾਨਯੋਗ ਗਵਰਨਰ ਸਾਹਿਬ ਇੱਥੇ ਸ਼ਹੀਦੀ ਸਮਾਰਕ ਤੇ ਪਹੁੰਚ ਰਹੇ ਆ, ਜਿੱਥੇ ਤਿਰੰਗੇ ਦੀ ਰਸਮ ਹੋਣੀ ਆ, ਉੱਥੇ ਸ਼ਹੀਦਾਂ ਨੂੰ ਸਲਾਮੀ ਦਿੱਤੀ ਜਾਣੀ ਆ ਤੇ ਅ, ਸ਼ਹੀਦ ਅਬਦੁਲ ਹਮੀਦ ਜੀ ਦੀ ਚਾਦਰ ਵੀ ਭੇਂਟ ਕੀਤੀ ਜਾਣੀ ਆ ਤੇ ਇੱਕ ਆਰਮੀ ਵੱਲੋਂ ਇਲਾਕੇ ਵਾਸਤੇ ਜਿਹੜਾ ਮਿਊਜ਼ੀਅਮ ਬਣਾਇਆ, ਇਹਦਾ ਵੀ ਉਦਘਾਟਨ ਕਰਨਾ ਤੇ ਉਹਨਾਂ ਨੇ ਆਪਣੇ ਤੌਰ ਤੇ ਇਹ ਇਹ- ਇਹਨੂੰ ਵਿਜ਼ਿਟ ਵੀ ਕਰਨਾ।
कुछ नशा तिरंगे की आन का है, कुछ नशा मातृभूमि की शान का है। हम लहराएंगे हर जगह ये तिरंगा, क्योंकि हमें गर्व हिंदुस्तान का है। वंदे मातरम, भारत माता की जय। मान्यवर विशिष्ट अतिथिगण, वीर सैनिकों, वीर नारियों एवं उपस्थित सभी देशभक्तों को मेरा सादर प्रणाम।
ਸੋ ਇਸ ਸੰਬੰਧੀ ਮਾਨਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸ਼੍ਰੀ ਹਰਮਨਵੀਰ ਸਿੰਘ ਗਿੱਲ, ਐਸਐਸਪੀ ਤਰਨਤਾਰਨ ਰਵਜੋਤ ਕੌਰ ਗਰੇਵਾਲ ਅ, ਨਿੱਜੀ ਤੌਰ ਤੇ ਇੱਥੇ ਪਹੁੰਚੇ ਨੇ, ਜਿਹੜੇ ਹੁਣ ਹੈਲੀਪੈਡ ਤੇ ਆਪਣੀ ਡਿਊਟੀ ਲਗਾ ਰਹੇ ਨੇ।
आज हम सब उन्नीस सौ पैंसठ भारत पाक युद्ध की हीरक जयंती के पावन अवसर पर यहाँ असल उत्तर युद्ध स्मारक पर एकत्रित हुए हैं।
ਤੋ ਇਹਦੇ 'ਚ ਜਿਹੜੀ ਕਾਫੀ ਫੋਰਸ ਜਿਹੜੀ ਆ, ਉਹ ਅ, ਜ਼ਿਲ੍ਹਾ ਤਰਨਤਾਰਨ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਰ- ਲਗਾਈ ਜਾ ਰਹੀ ਆ।
यह वह भूमि है जहां हमारे जांबाज सैनिकों ने अपने अदम्य साहस और बलिदान से इतिहास रचा था।
ਤੇ ਇੱਕ ਬਹੁਤ ਹੀ ਅ, ਭਾਗਾਂ ਵਾਲਾ ਦਿਨ ਹੈ ਜਦੋਂ ਅਸੀਂ ਸ਼ਹੀਦਾਂ ਨੂੰ ਇਸ ਤਰੀਕੇ ਨਾਲ ਸਾਰੇ ਰਲ ਮਿਲ ਕੇ ਜਿਹੜੇ ਯਾਦ ਕਰ ਰਹੇ ਹਾਂ।
आज का यह आयोजन हमारे उन शहीदों को नमन है जिनकी वजह से हमारी सीमाएं आज तक सुरक्षित हैं और हमारी सांसें स्वतंत्र।
ਤੇ ਮੈਂ ਆਪਣੀ ਜਿਹੜੀ ਪੰਜਾਬ ਪੁਲਿਸ ਆ, ਉਹਦੇ ਵੱਲੋਂ ਅ, ਪੂਰਾ ਭਰੋਸਾ ਦਿੰਦਾ ਵਾਂ ਕਿ ਜਿਹੜਾ ਸੁਰੱਖਿਆ ਦੇ ਪ੍ਰਬੰਧ ਆ, ਉਹ ਪੂਰੇ ਤਰ੍ਹਾਂ ਦੇ ਯਕੀਨੀ ਤੇ ਜਿਹੜੀ ਆ ਸਿੱਕੇਬੰਦ ਕੀਤੇ ਗਏ।
युद्ध को साठ वर्ष पूरा हुआ और पाकिस्तान के पैटन टैंकों को, जो सबसे उस समय के मजबूत हथियार के रूप में जाना जाता था, अपने आप को अजेय समझते थे, उस पैटन टैंक को हमारे बहादुर जवानों ने माचिस की डिब्बियों की तरह से तोड़कर फेंका है। और अब्दुल हमीद का जो बलिदान है इन पैटन टैंकों को तोड़ने में, अपनी एक सामान्य गन से, अपने सामान्य साधन से भी किस बुद्धिमत्ता के साथ उन्होंने पैटन टैंक को पानी का दलदल बनाया ताकि वो तेज़ी से आगे बढ़ेंगे तो निशाने में कुछ चूक हो जाएगी, और उसके कारण से उनकी गति में जब कमी आई तो हमारी फौज ने इस प्रकार की तैयारी की कि सारे के सारे धराशायी पैटन टैंक को तोड़ के फेंक दिया। उसके कारण से भारत की फौज का दुनिया में बहुत सम्मान हुआ कि वास्तव में जिसको मानते थे कि ये तो अजेय हैं अमेरिका के द्वारा बनाए हुए, लेकिन भारत के बहादुर अपने मन से, आत्मा से लड़ते हैं, हथियारों से नहीं लड़ाई लड़ते। और इसके कारण से अंततोगत्वा जो आदमी का अपना जो साहस होता है वो विजयश्री हासिल करता है, चाहे वो बलिदान कितने ही मांगे। तो वास्तव में ये पवित्र स्थान देश के लिए एक तीर्थ स्थान की तरह से है, जहाँ अब्दुल हमीद और उसके साथियों ने, और मुझे बहुत प्रसन्नता हुई कि उस युद्ध में जिन्होंने लड़ाई लड़ी वो स्वयं भी आज हमारे पास यहाँ मौजूद हैं। अब्दुल हमीद के परिवार के लोग भी हैं, उनकी वीर माताएं भी हमारे यहाँ बीच में हैं, उनके वीर जो है ना पत्नियां भी हमारे बीच में आज उपस्थित हैं। तो मैं सोचता हूँ यह जो स्थान है ये आने वाली पीढ़ी के लिए एक तीर्थ बनेगा। इसके लिए यहाँ की आर्मी के सभी अधिकारियों को विशेष रूप से धन्यवाद, क्योंकि मैं पहले भी आया हूँ, उस समय इसको देखकर मन को दुख होता था कि ऐसी जगह जहाँ भारत के ऐसे बहादुरों ने अपना सब कुछ दे करके देश हित को, तिरंगे को बचाया, उसको जितना तीर्थ स्थान बने, आज के जो तीर्थ स्थान है वो यही तीर्थ स्थान है जो देश के लिए कुर्बान होता है।
No, it is uh, sixty years since nineteen sixty-five war, and uh, we feel that uh, Pakistan wants to continue this confrontation with India, and uh, for its own vested interest, its uh, army and its army generals uh, have been carrying out uh, certain activities to provoke us. And uh, we have seen number of examples. Uh, Pahalgam was the last one, and uh, we retaliated what happened in Pahalgam, Op Sindoor. We punished the Pakistan terrorist camps. We destroyed them, destroyed number of their posts, and gave Pakistan very heavy punishment. I'm very sure that after this, Pak, uh, Pakistan should not carry out any other misadventure.
General Sahib,
But uh, we don't rule it out. So like you said, our conti- uh, Operation Sindoor continues. Our preparations for the next uh, round continue. And let me assure you that next time the punishment will be much, much heavier.
General uh, ammunition.
We have adequate, uh, we have more than enough ammunition to fight the war. We have all the resources, and uh, we are also in the process of acquiring uh, new technologies like drones, counter-drone systems, which we came to realize that what is happening in Russia-Ukraine war and uh, even in Op Sindoor, what happened, that we have to uh, rely very heavily on unmanned systems. So we are acquiring those systems, we are uh, developing our own uh, technology, and uh, we will not be found wanting in any of the uh, any of the sphere when it comes to fighting Pakistan.
So my last question, uh, आपने museum.
तो पहले तो मैं ये बतलाऊं कि यहाँ पर हमें uh, लोगों को इंस्पायर करने की ज़रूरत नहीं है। यहाँ लोग बहुत इंस्पायर्ड हैं ऑलरेडी, हम उनसे इंस्पिरेशन हासिल करते हैं। जितना अ, अभी भी जितना सपोर्ट हमको मिला ऑपरेशन सिंदूर के दौरान, वो काबिल तारीफ़ है। और ऑपरेशन ही नहीं, जब भी कोई डिज़ास्टर या आपदा होती है, अभी जैसे फ्लड्स आए थे, हम आर्मी ने काफ़ी जगह फ्लड रिलीफ का काम किया, पर जो लोकल इन्वॉल्वमेंट था फ्लड रिलीफ में वो बहुत ज़्यादा था। तो पर ये जब मेमोरियल यहाँ पर बनेगा तो लोगों को, ना सिर्फ पंजाब के लोगों को, बाकी लोगों को भी आ, मुझे विश्वास है यहाँ आकर के उनके अंदर भी थोड़ा जो जोश होगा, थोड़ा देशभक्ति का जज्बा होगा, वो और बढ़ेगा। तो उस तरीके से मुझे लगता है कि इंस्पायर करने की ज़रूरत तो नहीं है, बहुत इंस्पायर्ड लोग हैं हमारे पंजाब के, पर देशभक्ति का जज्बा ये जो इलाका है, ये मेमोरियल जो है, उसको और ज़्यादा करे।
Thank you very much. Thank you very much, General Sahib.
Thank you, thank you, thank you, thank you very much, thank you everyone, and thank you for coming.
मैं कल भी एक मीडिया से बात कर रहा था, हमने ड्रोन के ऊपर एक एक्सरसाइज की थी और जब भी यहाँ पर वॉर मेमोरियल में सेना से संबंधित जो भी कार्यक्रम है, जब इतनी बड़ी संख्या में मीडिया आता है तो मुझे बहुत खुशी होती है कि आप लोगों का जो कमिटमेंट है देश की सुरक्षा के लिए और देश की सेना के प्रति, उसको देख के मुझे बहुत खुशी होती है। धन्यवाद आप लोगों को, आप सभी लोगों को यहाँ आने के लिए। Thank you, thank you.
ਜੋ ਸ਼੍ਰੀ ਅਬਦੁਲ ਹਮੀਦ ਜੀ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਇੱਥੇ ਸ਼ਹੀਦ ਹੋਏ, ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਆ। ਉਹਨਾਂ ਦਾ ਬੇਟਾ ਹੈ, ਉਹਨਾਂ ਦਾ ਪੋਤਰਾ ਹੈ ਤੇ ਉਹਨਾਂ ਦੇ ਦੂਸਰੇ ਪਰਿਵਾਰ ਵੀ ਜਿਹੜੇ ਸਾਡੇ ਨਾਲ। ਆਓ ਕਰਦੇ ਹਾਂ ਗੱਲਬਾਤ ਇਹਨਾਂ ਦੇ ਨਾਲ। ਹਾਂਜੀ, ਕੀ ਨਾਂ ਜੀ ਆਪਣਾ?
मेरा नाम जैनुल हसन है। मैं शहीद वीर अब्दुल हमीद का सबसे बड़ा बेटा हूँ।
आपके आपके परिवार के लिए बड़ी ये जो एक गौरव की बात है कि आपके जो पिताजी हैं उन्होंने पूरे भारत देश के लिए जो अपनी कुर्बानी दे के देश की आज़ादी में योगदान डाला है। क्या मैसेज देना?
ये मेरे परिवार के साथ साथ मेरे पूरे देश की सेना का गौरव है और मेरे पूरे देशवासियों का ये गौरव है। और इसके लिए मैं सभी भारतीय जो कि हमारे देश में कहीं भी किसी भी क्षेत्र में काम करते हों, वो अपनी मेहनत से, अपनी लगन से देश को तरक्की करने के लिए आगे बढ़ाते रहें। और हमारी सेना तो सीमा पर रह करके, चाहे सर्दी हो, गर्मी हो, बर्फीला इलाका हो, अपने सरहद की हिफाजत करती है। और आप लोग जो है सेना के हमारे हौसले को कभी नीचे न गिरने दें और कंधे से कंधा मिला करके काम करें।
जैसे कि उन्नीस सौ पैंसठ की जंग में यहाँ के जो सिविल लोग हैं उन्होंने भी बहुत साथ दिया था अब्दुल हमीद जी का और उनके साथियों का।
जी जी, मैं जब पहली बार आया और मुझे मालूम हुआ कि नहीं, यहाँ की लोकल बॉडी जो है हमारे सेना के साथ कंधा से कंधा मिला करके साथ दी है, पूरी मदद की है। और उन्हीं लोगों की ज़ुबानी हमने ये सुना था कि नहीं, वीर अब्दुल हमीद जी की वजह से आज हम हैं। और जिस मुस्तैदी से, जिस बहादुर से उन्होंने टैंक को उड़ाया और पाकिस्तान को घुटना टेकने में मजबूर कर दिया, उसके लिए हम लोग सभी उनके ऋणी हैं।
ਹਾਂਜੀ ਸੰਧੂ ਸਾਹਿਬ, ਤੁਸੀਂ ਜਿਹੜਾ ਉਸ ਸਮੇਂ ਅਬਦੁਲ ਹਮੀਦ ਜੀ ਦੇ ਹਾਲਾਤ ਦੇਖੇ, ਉਸ ਸਮੇਂ ਜੰਗ ਦੇ ਹਾਲਾਤ ਦੇਖੇ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ?
ਮੈਂ ਉਦੋਂ ਸਾਰਾ ਬਾਈ ਸਾਲ ਦਾ ਸੀ।
ਜੀ।
ਅਬਦੁਲ ਹਮੀਦ ਮੇਰੇ ਨਾਲ ਸੀ। ਅੱਠ ਦੀ ਲੜਾਈ, ਨੌ ਦੀ, ਦਸ ਦੀ ਲੜਾਈ, ਸਭ ਕੁਝ ਅੱਖੀਂ ਦੇਖਿਆ। ਅਬਦੁਲ ਹਮੀਦ ਨੇ ਜ਼ਰੂਰ ਤਿੰਨ ਟੈਂਕ ਤੋੜੇ ਆ। ਦੋ ਤਿੰਨ ਟੈਂਕ ਪਾਕਿਸਤਾਨ ਦੇ ਮਾਈਨਾਂ ਸਾਡੀਆਂ ਲਾਈਆਂ, ਉਹਨਾਂ ਚੋਂ ਉਹ ਛੱਡ ਕੇ ਭੱਜ ਗਏ ਅੱਠ ਦੇ।
ਨੌ ਤਰੀਕ ਫਿਰ ਉਹਨਾਂ ਅਟੈਕ ਕੀਤਾ, ਫਿਰ ਉਹੀ ਹੋਇਆ, ਕੁਛ ਮਾਈਨ ਬਣ ਗਏ, ਕੁਛ ਉਹ ਸਾਡੇ ਟੈਂਕ ਛੱਡ ਕੇ ਭੱਜ ਗਏ, ਚੱਲਦੀ ਹਾਲਤ ਟੈਂਕ ਛੱਡ ਕੇ ਭੱਜ ਗਏ। ਉਹ ਅਸੀਂ ਸੀਜ਼ ਫਾਇਰ ਤੋਂ ਬਾਅਦ ਉਹ ਟੈਂਕ ਸਾਰੇ ਇਕੱਠੇ ਕਰਕੇ ਭਿੱਖੀ ਪਿੰਡ ਖੜ੍ਹੇ ਕੀਤੇ, ਜਿਹਦਾ ਟੈ ਟੈ ਉਹਦਾ ਨਾਂ ਟੈਂਕ ਨਗਰ ਪੈ ਗਿਆ ਸੀ, ਪੈਟਨ ਨਗਰ, ਕਿਉਂਕਿ ਸਾਰੇ ਪੈਟਨ ਟੈਂਕ ਸੀ ਅੱਸੀ ਦੇ ਕਰੀਬ।
ਇਹ ਪੈਕੇਟ। ਇਹ ਫਿਰ ਤੁਹਾਡੀ ਜਿਹੜੀ ਇਹ ਆਰਸੀ ਜੀਪ ਆ, ਇਹ ਫਿਰ ਤੁਸੀਂ ਸੰਨ ਦੇ ਵਿੱਚ ਕਹਿੰਦੇ ਡੱਕੀ ਸੀ
ਕਿੱਦਾਂ ਸੀ?
ਆ ਜਿਹੜੀ ਜੀਪ ਆ ਆਰਸੀਐਲ ਜੀ।
ਆਰਸੀਐਲ ਜੀਪ ਤੇ ਜਦੋਂ ਫਾਇਰ ਕਰਦੇ ਸੀ, ਉਹਨੂੰ ਕਿਸ ਤਰ੍ਹਾਂ ਛੁਪਾਉਂਦੇ ਕਿਸ ਤਰ੍ਹਾਂ ਸੀ?
ਹੁਣ ਤਾਂ ਜਦੋਂ ਪੱਧਰਾ ਨਹੀਂ ਜਾਣਾ, ਉੱਥੇ ਦੀਂਹਦਾ ਹੀ ਕੁਛ ਨਹੀਂ ਸੀ, ਗੰਨੇ ਦੇ ਖੇਤ ਸੀ, ਕਪਾਹ ਦੀ ਖੇਤ ਸੀ, ਤੋਂ ਆਰ ਸੀ ਐਲ ਮੂਵ ਕਰ ਰਹੇ ਸੀ। ਡਰਾਈਵਰ ਸੀ ਨਾਂ ਦਾ ਸ਼ਿਵਦਾਨ, ਉਹ ਬਚ ਗਿਆ ਪਰ ਉਹ ਬਹਿਰਾ ਹੋ ਗਿਆ ਸੀ। ਉਹ ਦੋ ਸਾਲ ਹਸਪੀਟਲ ਰਿਹਾ ਪਰ ਸੁਣਨਾ ਨਹੀਂ ਆਇਆ। ਠੀਕ ਹੈ, ਉਹ ਗੱਡੀ ਚਲਾਉਂਦਾ ਸੀ ਅਤੇ ਅਬਦੁਲ ਹਮੀਦ ਫਾਇਰ ਕਰ ਰਿਹਾ ਸੀ।
ਇਹ ਫਿਰ ਜਦੋਂ ਸ਼ਹਾਦਤ ਹੋਈ ਅਬਦੁਲ ਹਮੀਦ ਜੀ ਦੀ ਤੇ ਸਾਥੀਆਂ ਦੀ, ਕਿਸ ਤਰ੍ਹਾਂ ਦਾ ਕੀ ਉਦੋਂ ਹੋਇਆ?
ਸ਼ਹੀਦ ਹੋ ਗਏ, ਸ਼ੈਲਿੰਗ ਬੰਦ ਹੋਈ, ਉਹਦੀ ਡੈੱਡ ਬਾਡੀ ਚੱਕੀ। ਆਹ ਹੁਣ ਆਹ ਮਜ਼ਾਰ ਬਣਿਆ ਨਾ, ਪਿੱਛੇ ਖੂਹ ਆ, ਮੋਟਰ ਲੱਗੀ, ਉੱਥੇ ਲਿਆ ਕੇ ਬੈਨ ਦਬਵਾਈ।
ਹਾਂਜੀ ਹਾਂਜੀ,
ਠੀਕ ਹੈ, ਜਦੋਂ ਸੀਜ਼ ਫਾਇਰ ਹੋ ਗਈ ਉੱਥੋਂ ਬਾਡੀ ਕੱਢ ਕੇ ਫਿਰ ਇੱਥੇ ਲਿਆਂਦੀ। ਠੀਕ ਹੈ,
ਇਹ ਸਰ, ਤੁਸੀਂ ਉਦੋਂ ਦਾ ਮਾਹੌਲ ਦੇਖਿਆ, ਹਿੰਦੁਸਤਾਨ ਦੀ ਫੌਜ ਦੀ ਜਿੱਤ ਔਰ ਪਾਕਿਸਤਾਨ ਦੀ ਫੌਜ ਦੀ ਹਾਰ ਹੋਈ, ਕਿੱਦਾਂ ਦਾ ਉਦੋਂ ਦਾ ਤੁਸੀਂ ਅਨੁਭਵ ਹਾਸਲ ਕੀਤਾ?
ਅਨੁਭਵ ਇਹ ਆ ਸਾਲੇ ਡਰਪੋਕ ਆ।
ਅੱਛਾ।
ਔਰ ਦੂਸਰੀ ਉਹਨਾਂ ਨੂੰ ਜਿਹੜੇ ਟੈਕਲ ਸੀ ਉਹਨਾਂ ਨੂੰ ਚਲਾਉਣੇ ਨਹੀਂ ਸੀ ਆਉਂਦੇ, ਨਵੀਂ ਮਸ਼ੀਨ ਆਈ ਸੀ ਉਹਨਾਂ, ਉਹ ਸਾਰੇ ਛੱਡ ਛੱਡ ਕੇ ਭੱਜੇ ਚੱਲਦੇ ਟੈਂਕ। ਅਸੀਂ ਬਾਅਦ ਚੱਲਦੇ ਟੈਂਕ ਲਿਆ ਕੇ ਉੱਥੇ ਭਿੱਖੀ ਪਿੰਡ ਖੜ੍ਹੇ ਕੀਤੇ ਆ। ਅਠੱਤਰ ਟੈਂਕ ਅਸੀਂ ਖੜ੍ਹੇ ਖੜ੍ਹੇ ਕੀਤੇ ਜਾ। ਠੀਕ ਹੈ, ਅੱਜ
thank
general Bhagat Singh ਦਾ ਉਹਨਾਂ ਦੀ ਤੁਸੀਂ ਉਦੋਂ ਕਿਹੋ ਜਿਹਾ ਮਹਿਸੂਸ ਕੀਤਾ ਉਹਨਾਂ ਦਾ ਤੁਹਾਡੇ ਤੇ ਜਿਹੜਾ?
ਅਗਰ ਜਨਰਲ ਹਰਬਖਸ਼ ਨਾ ਹੁੰਦਾ ਸਾਰਾ ਕੁਛ ਹੀ ਚਲੇ ਜਾਂਦਾ ਸੀ। ਜਨਰਲ ਹਰਬਖਸ਼ ਨੂੰ ਹੁਕਮ ਹੋਇਆ ਗੌਰਮੈਂਟ ਵੱਲੋਂ ਕਿ ਵਿਡਰਾ ਕਰੋ ਇੱਥੋਂ ਔਰ ਤੁਸੀਂ ਜਾ ਕੇ ਹਰੀਕੇ ਦਰਿਆ 'ਤੇ ਡਿਫੈਂਸ ਲਓ, ਉੱਧਰ ਜਾ ਕੇ ਬਿਆਸ 'ਤੇ ਲਓ। ਜਨਰਲ ਹਰਬਖਸ਼ ਅੜ ਗਿਆ, ਕਹਿੰਦਾ ਵੀ ਮੈਂ ਘਰ ਚਲੇ ਜਾਊਂਗਾ ਪਰ ਮੈਂ ਇੱਥੋਂ ਵਿਡਰਾ ਨਹੀਂ ਕਰਨਾ, ਸਹੀ ਲੜੋ। ਕਹਿੰਦਾ ਜੇ ਮੈਂ ਵਿਡਰਾ ਕਰਦਾ ਅੰਮ੍ਰਿਤਸਰ ਗਿਆ ਮੈਂ ਨਹੀਂ ਜਾ। ਉਹਨੇ ਵਿਡਰਾ ਨਹੀਂ ਕੀਤਾ। ਅਸੀਂ ਲੜੇ ਹਾਂ ਔਰ ਜੀ ਜਾਨ ਨਾਲ ਲੜੇ ਹਾਂ। ਠੀਕ ਆ, ਤੇ ਇਸ ਲਈ
ਇਹ ਫਿਰ ਜਿਹੜਾ ਖੇਮਕਰਨ ਦਾ ਏਰੀਆ ਉਹਨਾਂ ਦੇ ਪੋਜੈਸ਼ਨ ਦੇ ਵਿੱਚ ਆ ਗਿਆ ਸੀ, ਉਹ ਕਿਸ ਤਰ੍ਹਾਂ ਕੀ ਗੱਲ ਬਣੀ ਜੀ?
ਉਹ ਉਹ ਦੇਖੋ ਪਤਾ ਕੀ ਆ, ਇਹ ਗਲਤੀ ਆਪਣੇ ਮੁਲਕ ਦੀ ਕਹਿ ਲਾ, ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਪਾਕਿਸਤਾਨ ਦਾ ਪੂਰਾ ਆਲ ਡਿਵੀਜ਼ਨ ਚਾਂਗਾ ਮਾਂਗਾ ਜੰਗਾਂ ਵਾਲਾ ਪਿੱਛੇ ਹੈਗਾ ਨਾ, ਉੱਥੇ ਇਕੱਠੇ ਹੋ ਗਏ ਸੀ।
ਔਰ ਕਿਸੇ ਨੂੰ ਨਹੀਂ ਸੀ ਪਤਾ ਵੀ ਉੱਥੇ ਆਰਮੀ ਡਿਵੀਜ਼ਨ ਇਕੱਠਾ ਹੋ ਗਿਆ। ਨਾਲ ਇੱਕ ਇਨਫੈਂਟਰੀ ਦੀ ਬਹੁਤ ਬੜੀ ਲਾਸ਼ ਸੀ। ਉਹ ਫਿਰ ਇੱਥੇ ਉਹਨਾਂ ਫਿਰ ਤੁਰ ਕੇ ਗਏ ਉਹਨਾਂ ਫੌਜੀ ਜੀਪਾਂ 'ਚ, ਕਿਸੇ ਨੂੰ ਪਤਾ। ਅਸੀਂ ਜੀ ਇੱਛੋਗੜ੍ਹ ਕੈਪਚਰ ਕੀਤੀ। ਛੇ ਤਰੀਕ ਦੀ ਗੱਲ ਆ, ਛੇ ਤਰੀਕ ਗਿਆਰਾਂ ਗਿਆਰਾਂ ਵਜੇ ਅਟੈਕ ਕੀਤਾ ਅਸੀਂ, ਇੱਛੋਗੜ੍ਹ ਕੈਪਚਰ ਕੀਤੀ। ਸਾਨੂੰ ਸ਼ਾਮ ਨੂੰ ਮਿਲ ਗਿਆ ਕਿ ਇੱਥੋਂ ਆ ਕੇ ਚੀਮਾ ਵੇਲੇ 'ਚ ਡਿਫੈਂਸ ਲੈ ਲਓ। ਅਸੀਂ ਰਾਤ ਨੂੰ ਉੱਥੋਂ ਆ ਕੇ ਡਿਫੈਂਸ ਲਿਆ। ਡਿਫੈਂਸ ਕੀ, ਖੇਤ ਸੀ ਪੂਰੇ ਕਪਾਹਾਂ ਦੇ, ਗੰਨਿਆਂ ਦੇ, ਪਰ ਫਿਰ ਵੀ ਕਰਕੇ ਫਿਰ ਅਸੀਂ ਮਾਈਨ ਲਾਉਣੇ ਸ਼ੁਰੂ ਕਰ ਦਿੱਤੇ। ਸੱਤ ਸਵੇਰੇ ਹੋ ਗਏ, ਮਾਈਨਾਂ ਮੂਨੇ ਲਾਉਂਦੇ ਸੀ, ਕੰਮ ਤਿਆਰ ਕਰਦੇ ਸੀ। ਉਹਨਾਂ ਦੇ ਹਵਾਈ ਜਹਾਜ਼ ਵੀ ਆਏ, ਸਟ੍ਰਾਈਕ ਕਰਕੇ ਗਏ। ਆਰਟੀ ਸਰੇ ਵੀ, ਪਰ ਅਸੀਂ ਆਪਣਾ ਕੰਮ ਜਾਰੀ ਰੱਖਿਆ।
ਉਦੋਂ ਤੁਸੀਂ ਕਿਹੜੇ ਰੈਂਕ ਤੇ ਸੀ ਜਦੋਂ ਆਰਮੀ 'ਚੋਂ ਜੰਗ ਲੜੀ ਜੀ?
ਮੈਂ ਤਾਂ ਲੈਫਟੀਨੈਂਟ ਸੀ, ਬਾਈ ਸਾਲ ਉਮਰ। ਅੱਜ ਜਿੰਨੇ ਇੱਥੇ ਫਿਰਦੇ ਆ ਨਾ, ਇਹ ਮੇਰੇ ਬੱਚਿਆਂ ਨਾਲੋਂ ਵੀ ਛੋਟੇ ਆ।
ਤੁਸੀਂ ਲੈਫਟੀਨੈਂਟ ਸੀ ਉਦੋਂ?
ਲੈਫਟੀਨੈਂਟ ਸੀ।
ਡਾਇਰੈਕਟ ਲੈਫਟੀਨੈਂਟ ਜਿਹੜੇ ਹੁੰਦੇ।
ਦੋ ਸਾਲ ਸਿਰਫ।
Thank you.
ਇੱਕ ਫੋਟੋ ਕਰ ਲਈਏ, ਫੋਟੋ ਕਰ।
ਦੋ ਦੋ।
ਇੱਕ ਫੋਟੋ ਕਰ।